ਲਓ ਵੀ ਮਿੱਤਰੋ, ਕੋਟ ਹੀ ਕੋਟ ਤੇ ਲੇਡੀਜ਼ ਲਈ ਸ਼ਾਲ ਵਗੈਰਾ ਸਾਰਾ ਕੁਝ ਇੱਥੋਂ ਮਿਲਦਾ ਬਾਈ A to Z। ਤੇ ਹੁਣ ਮਾਰਕੀਟ ਦੇ ਵਿੱਚ ਫਿਰਦੇ ਆ ਤੇ ਆਪਾਂ ਰੂਮ ਮਿੱਤਰੋ ਲੈ ਲਿਆ, ਠੀਕ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਲੇਡੀ ਦੇ ਕੱਪੜੇ ਮਿਲਦੇ ਇੱਥੋਂ। ਆਹ ਦੇਖੋ, ਆਹ ਆਪਣੇ ਲਈ ਆ ਸ਼ਰਟਾਂ ਸ਼ਰਟਾਂ, ਘੈਂਟ ਕੰਮ ਆ ਬਹੁਤ। ਆਹ ਦੇਖੋ, ਪੂਰਾ ਘੈਂਟ ਮਾਹੌਲ। ਤੇ ਰਾਤ ਨੂੰ ਵੀ ਇੱਥੇ ਮੰਨ ਲਾ ਵੀ ਆਪਾਂ ਪੂਰੇ ਨਜ਼ਾਰੇ ਲੈ ਰਹੇ ਆ ਮਿੱਤਰੋ, ਰਾਤ ਨੂੰ ਪੂਰੇ ਇੰਜੋਏ। ਅਖਰੋਟ, ਆਹ ਦੇਖੋ। ਹੋਟਲ ਇਦਾਂ ਦੇ ਇੱਧਰ। ਤੇ ਆਹ ਦੇਖੋ, ਜਲੇਬੀ ਬਣ ਰਹੀ ਹੈ, ਸੌਗੀ। ਆਹ ਦੇਖੋ ਮਿੱਤਰੋ, ਚਿਪਸ ਵਗੈਰਾ। ਤੇ ਆਹ ਦੇਖੋ, ਪੂਰੇ ਨਜ਼ਾਰੇ ਨੇ ਇੱਥੇ ਬਾਈ, ਪੂਰੇ ਨਜ਼ਾਰੇ। ਥੱਕ ਗਿਆ ਬਾਈ?
ਬਹੁਤ ਵਧੀਆ।
ਘੈਂਟ ਕੰਮ। ਤੇ ਔਖਾ ਬਹੁਤ ਆ ਬਾਈ ਚੜ੍ਹਨਾ ਕਰਨਾ ਹਨਾ, ਮਤਲਬ ਬਹੁਤ ਉੱਚੀ ਜਗ੍ਹਾ ਤੇ। ਤੇ ਉਹ ਬਾਬਾ ਬਜਰੰਗ ਬਲੀ ਦੀ ਮੂਰਤੀ।
For my dad, he has smaller head than me.
ਕਿੱਥੇ ਜਾ ਬਾਈ? ਹੈਂ?
ਨਹੀਂ, ਉਹਨੇ ਦੱਸਿਆ ਸਾਨੂੰ, ਪੁੱਛ ਤਾਂ ਸਹੀ ਨਾ। ਮਤਲਬ ਹੀ ਨਹੀਂ ਹੋ ਸਕਦਾ, ਇਹ ਤਾਂ ਥੱਲੇ ਸਹੀ ਸੀ।
ਉਹਨੂੰ ਪੁੱਛ। ਕਿਹੜਾ ਪਤਾ ਕਰ ਲਓ ਮਾੜਾ ਜਿਹਾ।
There's a shop called this Boutique. Same they have in Manali.
Okay.
And they have a chain everywhere. It's a kind of society.
ਕੀ ਹਾਲ ਆ? ਨੀਚੇ ਆ ਜਾਓ ਵੀ ਕਰਾ।
ਗੱਲ ਤਾਂ ਸੁਣ ਲੈ, ਕੀ ਕਿਹਾ ਤੈਨੂੰ ਇੱਥੇ? ਜੋ ਦੱਸਿਆ ਹੈ ਕਿਹੜੀ ਸ਼ਾਪ ਹੈ।